ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭਦੌੜ, ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਲੈਂਦੇ ਆ ਇਹਨਾਂ ਦੀ ਜਾਣਕਾਰੀ, ਕਰਦੇ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਗੁਰਸੇਵਕ ਸਿੰਘ।
ਪਿੰਡ ਜੀ?
ਭਦੌੜ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ, ਇਹ ਕਾਲੀ ਗਾਂ ਦੀ ਦੱਸੋ ਜੀ ਡਿਟੇਲ ਆਪਣੀ ਦੀ।
ਚੌਦਾਂ ਕਿਲੋ ਦੁੱਧ ਆ।
ਹਾਂਜੀ।
ਅੱਜ ਬਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਬੱਚਾ ਉਹਦੇ ਬੱਚਾ ਖੜਾ ਹੈਗਾ।
ਠੀਕ ਹੈ ਜੀ। ਮਗਰ ਕੀ ਹੈ, ਬੱਚਾ ਹੈ?
ਬੱਚਾ ਬੱਚਾ ਬੱਚਾ, ਉਹ ਦੂਜੀ ਮਗਰ ਬੱਚੀ ਹੈ।
ਠੀਕ ਹੈ ਜੀ।
ਹਾਂ, ਚਿੱਟੀ ਮਗਰ, ਸਿੰਗਾਂ ਵਾਲੀ ਮਗਰ ਬੱਚੀ ਆ।
ਠੀਕ ਹੈ ਜੀ।
ਉਹ ਤੇਰੇ ਦੁੱਧ ਹੈਗਾ ਬਾਰਾਂ ਕਿਲੋ।
ਠੀਕ ਹੈ ਜੀ।
ਯਾਨੀ ਚੋ ਜਿਹੜਾ ਮਰਜੀ ਲਵੇ, ਸੀਲ ਠੰਡੀਆਂ ਪੂਰੀਆਂ।
ਠੀਕ ਹੈ ਜੀ। ਇਹਦੇ ਮਗਰ ਬੱਸੀ ਕਿ ਬੱਸਾ ਜੀ?
ਇਹਦੇ ਮਗਰ ਬੱਚੀ ਆ।
ਦੇਖ ਸਕਦੇ ਭਰਾ, ਬੱਸੀ ਹੈ।
ਆ ਆ ਡੱਬੀ ਮਗਰ ਲੱਗੀ।
ਠੀਕ ਹੈ ਜੀ। ਤੇ ਮੈਂ ਤੋੜ ਕੇ ਦਿਖਾ ਦੋਗੇ ਜੀ? ਇਹਦਾ ਰੇਟ ਵੀ ਦੱਸ ਦਿਓ ਭਰਾ।
ਇਹਦਾ ਰੇਟ ਆ ਬਿਆਲੀ ਹਜ਼ਾਰ।
ਠੀਕ ਹੈ ਜੀ। ਦੇਖ ਸਕਦੇ ਭਰਾ, ਬਿਆਲੀ ਹਜ਼ਾਰ ਰੇਟ ਆ। ਬਾਈ ਨੇ ਦੁੱਧ ਵੀ ਦੱਸਤਾ ਸੀ। ਠੀਕ ਹੈ ਜੀ। ਤੇ ਬਾਈ
ਬਾਕੀ ਭੁੱਖੀਆਂ ਥਈਆਂ ਖੜੀਆਂ।
ਠੀਕ ਹੈ ਜੀ, ਠੀਕ ਹੈ।
ਪੱਠੇ ਪੁੱਠੇ ਪਾਉਣੇ।
ਠੀਕ ਹੈ ਜੀ, ਠੀਕ ਹੈ। ਦੂਜੀ ਵੀ ਤੋੜ ਕੇ ਦਿਖਾ ਦਿਓ ਜੀ। ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ ਜੀ।
ਆਹ ਦੂਜਾ ਸੂਆ ਗਾ, ਉਹ ਪਲੂਣ ਆ, ਇਹਦਾ ਬੱਚਾ ਗਾ ਦੇਖ।
ਠੀਕ ਹੈ, ਠੀਕ ਹੈ ਜੀ।
ਆ
ਠੀਕ ਹੈ ਜੀ। ਪੂਰਾ ਠੰਡੀ ਸੀਲ ਪੂਰੀ ਜੀ?
ਕੋਈ ਪੂਰੀ, ਜਿਹੜਾ ਮਰਜੀ ਚੋਲੇ, ਚਾਹੇ ਜਵਾਕ ਬੈਠਾ ਰਹੇ।
ਠੀਕ ਹੈ ਜੀ, ਠੀਕ।
ਚਲੋ ਭੁੱਖੀਆਂ ਕਰਕੇ ਕਰੀ ਜਾਂਦੀਆਂ।
ਠੀਕ ਹੈ ਜੀ, ਠੀਕ ਹੈ ਜੀ।
ਬੜਾ ਪੂਰੀਆਂ ਚੰਗੀਆਂ ਨੇ।
ਬਾਈ ਜੀ ਨਾਲ ਕੰਟੈਕਟ ਕਰਿਓ। ਠੀਕ ਹੈ ਜੀ।
ਹਾਂ।
ਤੇ ਸੀਲ ਠੰਡੀ ਪੂਰੀਆਂ। ਠੀਕ ਹੈ ਜੀ। ਤਸੱਲੀ ਕਰਕੇ ਬਾਈ ਲੈ ਜਾਣਗੇ। ਮਾਨਤਾ ਹੋ ਜੀ ਬਾਈ ਇਹ?
ਹੋ ਜੂ, ਹੋ ਜੂ, ਹੋ ਜੂ, ਹੋ ਜੂ।
ਕਰ ਦੋਗੇ ਮਾਨਤਾ?
ਹਾਂਜੀ ਹਾਂਜੀ।
ਠੀਕ ਹੈ ਜੀ। ਜੋੜਾ ਕਿੰਨੇ ਦੋਗੇ ਜੀ?
ਜੋੜਾ ਆਪਾਂ ਦੇ ਦਿਆਂਗੇ ਜੀ, ਇਹਦਾ ਚਾਲੀ ਮੁੱਲ ਆ, ਇਹਦਾ ਬਿਆਲੀ ਆ।
ਠੀਕ ਹੈ ਜੀ।
ਉਹ ਜਾਂ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ।
ਹਾਂ।
ਓਕੇ।